ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਆਪਣੇ Kaur Sandhu Boutique and Beauty Salon Dhuri, ਜਿਹੜੇ ਆਪਣੇ ਬੁਟੀਕ ਤੋਂ ਸੂਟ ਸਟਿਚ ਹੋਏ ਨੇ, ਹਨਾ, ਕਿਉਂਕਿ ਸਾਡੇ 4-5 ਦਿਨਾਂ ਬਾਅਦ ਹੀ ਸੂਟ ਜਾਂਦੇ ਨੇ ਕਦੇ। ਵੈਸੇ ਤਾਂ ਸਾਡਾ ਹਫਤਾ ਰੱਖਿਆ ਹੋਇਆ, ਹਫਤੇ ਬਾਅਦ ਸਾਡੇ ਸਾਰੇ ਕੱਪੜੇ ਇਕੱਠੇ, ਕਿਉਂਕਿ ਕਿਸੇ ਨੇ ਸਲਵਾਰਾਂ ਬਣਾਉਣੀਆਂ ਨੇ ਜੀ, ਕਿਸੇ ਨੇ ਪ੍ਰੈਸਾਂ ਕਰਨੀਆਂ ਨੇ, ਤਰਪਾਈਆਂ ਕਰਨੀਆਂ ਨੇ, ਅਸੀਂ ਹਰ ਇੱਕ ਨੂੰ ਹਫਤਾ ਇਕੱਠਾ ਕਰ ਲੈਂਦੇ ਹਾਂ। ਉਹ ਹਫਤਾ ਸਾਡਾ ਕੱਪੜੇ ਜਿਹੜੇ ਹੈਗੇ ਦਿਨ ਜਾਂਦੇ ਹੁੰਦੇ ਆ ਵਿੱਚ ਦੀ, ਚਲੋ ਚੌਥੇ ਦਿਨ ਵੀ ਦੇਣੇ ਪੈ ਜਾਂਦੇ ਆ, ਹਨਾ। ਕੋਈ ਐ ਨਹੀਂ ਪਤਾ ਦੂਜੇ ਤੀਜੇ ਦਿਨ ਹੀ ਦੇਣਾ ਪੈ ਜੇ, ਕੋਈ ਐਮਰਜੈਂਸੀ ਹੋਵੇ। ਵੈਸੇ ਨਹੀਂ ਹਫਤਾ, ਆਪਾਂ ਹਫਤਾ 10 ਦਿਨ ਹਰ ਇੱਕ ਕਿਸੇ ਤੋਂ ਮੰਗਦੇ ਆ। ਜਿਹੜੇ ਆਪਣੇ ਬੁਟੀਕ ਤੋਂ ਅੱਜ ਸੂਟ ਸਟਿਚ ਹੋਏ ਨੇ, ਹਨਾ, ਉਹ ਮੈਂ ਘਰੇ ਚੱਕ ਲਈ ਸੀਗੀ, ਕਿਉਂਕਿ ਇਹਨਾਂ ਦੇ ਵਿੱਚੋਂ ਕਾਫੀ ਕੱਪੜੇ ਉਰੇ ਪਿੰਡ ਦੇ ਵਿੱਚੋਂ ਹੀ ਨੇ ਤੇ ਉੱਥੇ ਸਾਨੂੰ ਟਾਈਮ ਹੀ ਨਹੀਂ ਮਿਲਿਆ ਹੈਗਾ ਵੀਡੀਓ ਬਣਾਉਣ ਦਾ, ਕਿਉਂਕਿ ਉੱਥੇ ਸਿਲਾਈ ਦਾ ਇੰਨਾ ਕੁ ਜ਼ਿਆਦਾ ਰਸ ਹੈ, ਹਨਾ ਜੀ, ਕਸਟਮਰ ਰਸ ਹੁੰਦਾ ਆ ਤੇ ਕਸਟਮਰ ਦਾ ਬਹੁਤ ਜ਼ਿਆਦਾ ਰਸ ਹੁੰਦਾ ਆ, ਇੱਕ ਸਿਲਾਈ ਦਾ ਬਹੁਤ ਜ਼ਿਆਦਾ ਕੰਮ ਪਿਆ। ਬਾਕੀ ਆਪਣੇ ਜਿਹੜਾ ਹੈਗਾ ਸਿਲਾਈ ਸੈਂਟਰ ਹੈ ਨਾ, ਆਪਾਂ ਲਾ ਰਹੇ ਹਾਂ, ਉੱਥੇ ਟ੍ਰੇਨਿੰਗ ਵੀ ਦੇ ਰਹੇ ਹਾਂ ਸਟੂਡੈਂਟਾਂ ਨੂੰ, ਉਹਦੇ ਕਰਕੇ ਟਾਈਮ ਹੀ ਨਹੀਂ ਮਿਲਦਾ ਹੈਗਾ। 10 ਤੋਂ 1 ਵਜੇ ਦਾ ਜਿਹੜਾ ਹੈਗਾ ਟ੍ਰੇਨਿੰਗ ਦਾ ਟਾਈਮ ਹੁੰਦਾ, ਕਿਉਂਕਿ ਜਿਹੜਾ ਟ੍ਰੇਨਿੰਗ ਦਾ ਟਾਈਮ ਹੈਗਾ ਜੀ, ਉਦੋਂ ਵੀ ਬਿਲਕੁਲ ਟਾਈਮ ਨਹੀਂ ਮਿਲਦਾ, ਕਿਉਂਕਿ ਆਪਣੇ ਕੋਲੇ ਕਾਫੀ ਸਟੂਡੈਂਟ ਜਿਹੜੇ ਸਿਲਾਈ ਸਿੱਖ ਰਹੇ ਆ, ਹਨਾ, ਉਹਨਾਂ ਦਾ ਆਪਣਾ 10 ਤੋਂ 1 ਵਜੇ ਦਾ ਟਾਈਮ ਹੈ, ਓਨਾ ਚਿਰ ਉਹਨਾਂ 'ਤੇ ਜਿਹੜਾ ਹੈਗਾ ਰਹਿਣਾ ਪੈਂਦਾ, ਥੋੜ੍ਹਾ ਬਹੁਤਾ ਹੀ ਆਪਦਾ ਕੰਮ ਨਿਬੜਦਾ ਆ। ਤੇ ਹੁਣ ਜਿਹੜੇ ਮੈਂ ਘਰੇ ਚੱਕ ਲਏ, ਬਾਕੀ ਅਸੀਂ ਕਿਸੇ ਦੇ ਦੇਣੇ ਸੀਗੇ ਸੂਟ, ਉਹ ਮੈਨੂੰ ਇਹ ਸੀਗਾ ਕਿ ਮੈਂ ਜਲਦੀ ਜਲਦੀ ਸਿਲਾਈ ਕਰਦਾ, ਫਿਰ ਤਰਪਾਈ ਵਾਸਤੇ ਭੇਜਣੇ ਹੁੰਦੇ ਆ। ਜਿਹੜੇ ਅੱਜ ਮੈਂ ਉਰੇ ਘਰੇ ਚੱਕ ਕੇ ਲਿਆਈ ਹਾਂ ਸੂਟ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ। ਇਹ ਆਪਣਾ ਹੈਗਾ ਜੀ ਪਹਿਲਾ ਸੂਟ, ਇਹ ਆਪਣੀ ਜਿਹੜਾ ਹੈਗਾ ਬੁਟੀਕ ਤੋਂ ਹੀ ਸੇਲ ਹੋਇਆ ਹੋਇਆ ਸੂਟ ਹੈਗਾ ਆ। ਇਹ ਦੇਖੋ, ਇਹਦੇ ਨਾਲ ਮਸਲੀਨ ਦਾ ਦੁਪੱਟਾ ਸੀਗਾ, ਉਹ ਉੱਥੇ ਜਿਹੜਾ ਹੈਗਾ ਦੁਕਾਨ ਤੇ ਰਹਿ ਗਿਆ। ਇਹ ਤਾਂ ਧੂਰੀ ਤੋਂ ਹੀ ਕਿਸੇ ਦਾ ਸੂਟ ਹੈਗਾ ਆ, ਤੇ ਜਿਹੜਾ ਹੈਗਾ ਇਹ ਆਪਾਂ ਨੇ ਬਾਅਦ ਚੋਂ ਦੇਣਾ ਸੀਗਾ। ਅੱਜ ਮੈਂ ਗੱਡੀ ਗਈ ਸੀਗੀ, ਸਾਰੇ ਸੂਟ ਘਰੇ ਹੀ ਰੱਖ ਤੇ ਪਾ ਕੇ ਵਿੱਚ ਨਾਲ ਦੀ ਨਾਲ। ਆਹ ਦੇਖੋ, ਮੈਂ ਆਪਣੀ ਜਿਹੜੀ ਹੈਗੀ ਲੈਸ ਵਗੈਰਾ ਜਿਹੜੀ ਲਾਈ ਹੋਈ ਉਹਦੀ ਫਿਨਿਸ਼ਿੰਗ ਦਿਖਾਉਂਗੀ ਤੁਹਾਨੂੰ। ਦੇਖੋ, ਤੁਸੀਂ ਆਪਣੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦੇਖੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਚਾਕਰ ਘੇਰੇ ਦੇ ਉੱਤੇ ਲੇਸ ਲਾਈ ਹੋਈ ਹੈ, ਅੰਡਰਗਰਾਉਂਡ ਲੈਸ ਲਾਈ ਹੋਈ ਹੈ, ਪਾਈਪਿੰਗ ਦੀ ਤਰ੍ਹਾਂ ਲਗਾਈ ਹੋਈ ਹੈ ਇਹ ਲੈਸ, ਅੰਡਰਗਰਾਉਂਡ ਜਿਹੜੀ ਹੈਗੀ ਲਾਈ ਹੋਈ ਹੈ ਜੀ, ਬਹੁਤ ਸੋਹਣੀ ਲੈਸ ਲਾਈ ਹੋਈ ਹੈ। ਤੇ ਬਾਕੀ ਆਪਾਂ ਨੇ ਗਲੇ ਤੇ ਵੀ ਲਾਈ ਹੈ, ਦੇਖੋ ਗਲੇ ਤੇ ਵੀ ਆਪਣੀ ਲੈਸ ਲਗਾਈ ਹੋਈ ਹੈ ਤੇ ਬਾਹਾਂ ਤੇ ਵੀ, ਬਾਹਾਂ ਤੇ ਵੀ। ਸਲਵਾਰ ਉਹਨਾਂ ਦੀ ਸਿੰਪਲ ਰੱਖੀ ਹੋਈ ਹੈ। ਅਗਲਾ ਸੂਟ ਹੈਗਾ ਜੀ, ਕਮੀਜ਼ ਸਿੰਪਲ ਹੈ ਬਿਲਕੁਲ, ਤੇ ਜਿਹੜੀ ਸਲਵਾਰ ਹੈਗੀ ਹੈ ਵਰਕ ਹੈਗਾ ਆ। ਦੇਖੋ ਇਹਦੇ ਨਾਲ ਹੀ ਸਲਵਾਰ ਹੈ, ਜਿੱਦਾਂ ਦਾ ਜਿਹੜਾ ਹੈਗਾ ਕਲਰ ਸੀਗੇ ਵਿੱਚ, ਉਹ ਕਲਰ ਦਾ ਹੀ ਅਸੀਂ ਵਰਕ ਕਰਵਾਇਆ ਹੋਇਆ ਹੈ। ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ ਆਪਣੀ।
ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ, ਜਿਹੜਾ ਹੈਗਾ ਫੁੱਲ ਲਾਈਨਿੰਗ ਸੂਟ ਹੈ ਜੀ। ਬਹੁਤ ਭੈਣਾਂ ਦੇ ਜਿਹੜੇ ਹੈਗੇ ਕਮੈਂਟ ਆਉਂਦੇ ਆ ਹਨਾ ਕਿ ਸਿਲਾਈ ਦੱਸੋ ਹਨਾ, ਤੇ ਕਮੈਂਟ ਵੀ ਆਉਂਦੇ ਆ ਸਾਨੂੰ, ਫੋਨ ਵੀ ਆਉਂਦੇ ਆ। ਧੂਰੀ ਬੁਟੀਕ ਤੇ ਬਹੁਤ ਜ਼ਿਆਦਾ ਫੋਨ ਆਉਂਦੇ ਆ, ਕਿਉਂਕਿ ਆਪਾਂ ਕਾਫੀ ਟਾਈਮ ਦੇ ਘਰੇ ਜਿਹੜਾ ਹੈਗਾ ਆਪਣਾ ਬੁਟੀਕ ਸੀਗਾ, ਹੁਣ ਆਪਾਂ ਨੇ ਧੂਰੀ ਦੇ ਵਿੱਚ ਬੁਟੀਕ ਕਰ ਲਿਆ। ਆਲੇ ਦੁਆਲੇ ਪਿੰਡਾਂ ਤੋਂ ਬਹੁਤ ਭੈਣਾਂ ਦੇ ਜਿਹੜੇ ਹੈਗੇ ਫੋਨ ਵਗੈਰਾ ਆਉਂਦੇ ਆ। ਤੇ ਆਪਣੀ ਕੋਈ ਪੱਕੀ ਸਿਲਾਈ ਨਹੀਂ ਹੈਗੀ ਜੀ, ਵੈਸੇ 200, 250 ਤੋਂ ਸਿੰਪਲ ਸੂਟ ਦੀ ਸਿਲਾਈ ਸਟਾਰਟਿੰਗ ਹੋ ਜਾਂਦੀ ਹੈ, ਸ਼ੁਰੂ ਹੋ ਜਾਂਦੀ ਹੈ। ਜਿਹੜਾ ਲਾਈਨਿੰਗ ਵਾਲਾ ਕੱਪੜਾ ਹੁੰਦਾ ਇਹ ਤੁਹਾਨੂੰ ਵੀ ਪਤਾ ਹੀ ਹੈ ਹਨਾ, ਬਹੁਤ ਤਰ੍ਹਾਂ ਦਾ ਬਣਦਾ ਆ। ਤੇ ਲਾਈਨਿੰਗ ਵਾਲੇ ਕੱਪੜੇ ਦਾ ਅਲੱਗ-ਅਲੱਗ ਰੇਟ ਚੱਲਦਾ ਆ, ਕੱਪੜਾ ਦੇਖ ਕੇ ਹੀ ਜਿਹੜਾ ਹੈਗਾ ਰੇਟ ਲੈਂਦੇ ਆ। ਬਾਕੀ ਇਹ ਗੱਲ ਦੀ ਸਾਡੀ ਗਰੰਟੀ ਹੈ ਜੀ, ਵੱਧ ਕਿਸੇ ਤੋਂ ਨਹੀਂ ਲਏ ਜਾਣਗੇ, ਵੱਧ ਕਿਸੇ ਤੋਂ ਨਹੀਂ ਲਏ ਜਾਣਗੇ। ਬੇਸ਼ੱਕ ਤੁਸੀਂ ਸਾਡਾ ਰੇਟ ਪੁੱਛ ਕੇ ਦੇ ਕੇ ਵੀ ਜਾ ਸਕਦੇ ਹੋ ਤੇ ਨਹੀਂ ਵੀ ਦੇ ਕੇ ਜਾ ਸਕਦੇ, ਆਪਾਂ ਨੂੰ ਇਹ ਵੀ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲਦਾ ਹੈ। ਬਹੁਤ ਭੈਣਾਂ ਨੂੰ ਜਿਨ੍ਹਾਂ ਨੂੰ ਵਿਸ਼ਵਾਸ ਹੈ ਹਨਾ, ਤੇ ਦੇਣ ਵੀ ਆਉਂਦੇ ਆ। ਬਾਕੀ ਇਹ ਹੁੰਦਾ ਜੀ ਆਪਾਂ 150 ਰੁਪਏ ਪਿੱਛੇ ਹਨਾ ਮਾੜੇ ਥਾਂੋਂ ਕੱਪੜਾ ਸਮਾ ਲੈਂਦੇ, ਆਪਣਾ ਸੂਟ ਇੰਨਾ ਸੋਹਣਾ ਹੁੰਦਾ, ਤੇ ਉਹਦੇ ਪਿੱਛੇ ਵੀ ਨਾ ਜਾਇਆ ਕਰੋ। ਸਮਾਓ ਕਿਤੋਂ ਮਰਜ਼ੀ, ਇਹ ਨਹੀਂ ਕਹਿੰਦੇ ਵੀ ਸਾਡੇ ਕੋਲੋਂ ਸਮਾਓ, ਪਰ ਕੁਆਲਿਟੀ ਚੈੱਕ ਕਰਕੇ ਹਨਾ, ਕੰਮ ਚੈੱਕ ਕਰਕੇ ਫਿਰ ਜਿਹੜਾ ਕੰਮ ਕਰਾਇਆ ਕਰੋ। ਇਹ ਦੇਖੋ, ਜਿੱਦਾਂ ਮੈਂ ਖੁਦ ਸ਼ਰਟਾਂ ਤਿਆਰ ਕਰਦੀ ਹਾਂ। ਦੇਖੋ, ਜੇ ਅਸੀਂ ਕਿਸੇ ਤੋਂ ਸ਼ਰਟਾਂ ਤਿਆਰ ਕਰਵਾਉਣੇ ਵੀ ਆ, ਮੈਂ ਆਪਦੀ ਨਿਗਰਾਨੀ ਦੇ ਵਿੱਚ ਕਰਵਾਉਣੀ ਆ, ਧਿਆਨ ਦੇ ਕੇ। ਜਿਹੜੇ ਸਲਵਾਰਾਂ ਵੀ ਅਸੀਂ ਖੁਦ ਆਪਣੇ ਬੁਟੀਕ ਤੇ ਤਿਆਰ ਕਰਵਾਉਣੇ, ਪੂਰੀ ਗੌਰ ਦੇ ਨਾਲ ਕੱਲੀ ਕੱਲੀ ਚੀਜ਼ ਮੇਰੀ ਚੈੱਕ ਕਰੀ ਜਾਂਦੀ ਹੈ ਬਾਅਦ ਚੋਂ, ਫਿਰ ਜਿਹੜਾ ਹੈਗਾ ਅਗਲੇ ਕੋਲੇ ਕੱਪੜਾ ਜਾਂਦਾ ਹੈ। ਇਹ ਦੇਖੋ, ਕਾਟਨ ਦਾ ਸੂਟ ਹੈ, ਇਹ ਵੀ ਆਪਣੇ ਸ਼ਾਪ ਤੋਂ ਸੇਲ ਹੋਇਆ ਹੋਇਆ, ਇਹਨੂੰ ਅਸੀਂ ਆਪੇ ਡਿਜ਼ਾਈਨ ਦਿੱਤਾ। ਆਹ ਦੇਖੋ, ਆਪਾਂ ਨੇ ਜਿੱਦਾਂ ਲੈਸ ਦੀ ਉਸ ਤਰ੍ਹਾਂ ਹੀ ਟੱਚ ਦਿੱਤਾ। ਦੇਖੋ, ਆਪਣੇ ਜਿਹੜੇ ਹੈਗੇ ਕੋਈ ਵੀ ਬਹੁਤ ਸੋਹਣੀ ਜਿਹੜੀ ਹੈਗੀ ਲੈਸ ਲਗਾਈ ਜਾਂਦੀ ਹੈ ਬਹੁਤ ਸੋਹਣੇ ਤਰੀਕੇ ਨਾਲ। ਤੇ ਇਹਨਾਂ ਦੀ ਸਲਵਾਰ ਅਸੀਂ ਸਿੰਪਲ ਰੱਖੀ ਹੈ। ਬਾਕੀ ਇਹਨਾਂ ਦਾ ਦੁਪੱਟਾ ਵੀ ਮੈਂ ਖੁਦ ਤਿਆਰ ਕੀਤਾ ਦੇਖੋ, ਕਿਉਂਕਿ ਇਹ ਆਪਣੇ ਕਸਟਮਰ ਬਹੁਤ ਵਧੀਆ ਕਸਟਮਰ ਹੈਗੇ ਆ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਤਿਆਰ ਕਰਿਓ। ਦੇਖੋ, ਆਪਾਂ ਦੁਪੱਟੇ ਦੇ ਉੱਪਰ ਪੱਟੀ ਲਗਾਈ ਹੈ। ਦੇਖੋ ਕਿੰਨੀ ਸੋਹਣੀ ਜਿਹੜੀ ਫਿਨਿਸ਼ਿੰਗ ਦੇ ਨਾਲ ਸਾਡੀ ਪੱਟੀ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਹੈ, ਕਿਤੇ ਤੁਹਾਨੂੰ ਕੋਈ ਵਲ ਵਗੈਰਾ ਨਹੀਂ ਦਿਖੇਗਾ। ਪਿਓਰ ਕੈਮਰਿਕ ਦਾ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣਿਆ। ਉਸ ਤੋਂ ਬਾਅਦ ਆਪਣੇ ਬਣੇ ਨੇ ਇਹ ਵਾਲੇ ਸੂਟ ਦੋ, ਤੇ ਬਾਕੀ ਇਹਨਾਂ ਦੀ ਸਲਵਾਰਾਂ ਅਸੀਂ ਸਿੰਪਲ ਰੱਖੀਆਂ ਨੇ। ਇਹ ਵੀ ਆਪਣੇ ਕੋਲੋਂ ਸੇਲ ਹੋਇਆ ਹੋਇਆ ਸੂਟ ਹੈ। ਇਹ ਬਾਕੀ ਸੂਟ ਬਿਲਕੁਲ ਸਿੰਪਲ ਆ ਜੀ। ਇਹਨਾਂ ਦੇ ਜਿਹੜੇ ਮੈਂ ਇਹ ਕਲਰ ਤੇ ਦਿਖਣਾ ਨਹੀਂ, ਮੈਂ ਇਹ ਤੇ ਦਿਖਾਉਣੀ ਆ। ਦੋਨੇ ਸੂਟਾਂ ਦੇ ਉੱਪਰ ਆਪਾਂ ਨੇ ਜਿੱਪ ਲਗਾਈ ਹੋਈ ਹੈ। ਆ ਦੇਖੋ, ਤੁਸੀਂ ਸਾਡੀ ਜਿੱਪ ਵੀ ਦੇਖ ਸਕਦੇ ਹੋ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਜਿੱਪ ਲੱਗੀ ਹੋਈ ਹੈ। ਦੇਖੋ, ਕਿਤੇ ਦਿਖ ਰਹੀ ਹੈ ਜਿੱਪ ਲੱਗੀ? ਆ ਦੇਖੋ, ਇੱਕ ਕੁੰਡਾ ਕੁੰਡਾ ਦਿਖੇਗਾ ਤੁਹਾਨੂੰ ਜਿੱਪ ਦਾ। ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਕੰਮ ਕਰਿਆ ਜਾਂਦਾ ਜੀ।
ਬਹੁਤ ਜਿਹੜਾ ਹੈਗਾ ਆਪਣੇ ਕੋਲੇ ਕਸਟਮਰ ਜੁੜਿਆ ਵੀ ਹੋਇਆ ਹੈ ਨਾ। ਚਲੋ ਵਿਸ਼ਵਾਸ ਬਣਾਉਣਾ ਜਿਵੇਂ ਕਹਿ ਦਈਏ ਬਹੁਤ ਜ਼ਿਆਦਾ ਔਖਾ ਆ, ਹੈ ਨਾ। ਨਵਾਂ ਕਸਟਮਰ ਇਹ ਨਹੀਂ ਕਹਿੰਦੇ ਆਪਾਂ, ਚਲੋ ਨਵੇਂ ਨੂੰ ਹੁੰਦਾ ਹੀ ਹੈ, ਹੈ ਨਾ, ਥੋੜ੍ਹਾ ਯਕੀਨ ਕਰਨਾ ਔਖਾ ਹੋ ਜਾਂਦਾ। ਜਿਹੜੇ ਆਪਣੇ ਕੋਲੇ ਪੱਕੇ ਲੱਗੇ ਆ, ਚਲੋ ਉਹ ਤਾਂ ਕਿਧਰੇ ਗਏ ਹੀ ਨਹੀਂ ਹੈਗੇ। ਇਹ 'ਤੇ ਵੀ ਜਿੱਪ ਲਗਾਈ ਹੋਈ ਹੈ। ਇਹ ਰਿਓਨ ਦਾ ਸੂਟ ਹੈਗਾ ਆ। ਇਹ ਜਿਹੜਾ ਹੈਗਾ ਪਿਓਰ ਕਾਟਨ ਸਿਮਰ ਦਾ ਸੂਟ ਹੈ, ਸਿਮਰ ਦਾ, ਕਾਟਨ ਸਿਮਰ ਦਾ ਸੂਟ ਹੈ ਜੀ ਇਹ ਵਾਲਾ। ਤੇ ਇਹ ਵਾਲੇ ਦੋ ਸੂਟ ਜਿਹੜੇ ਹੈਗੇ ਆ, ਇਹਨਾਂ ਦੇ ਕਮੀਜ਼ ਹਜੇ ਤਰਪਾਈ ਨਹੀਂ ਹੋਏ। ਇਹ ਤਾਂ ਕਮੀਜ਼ ਹੈਗਾ ਆ, ਇਹਨਾਂ ਦੀ ਸਲਵਾਰ ਨਹੀਂ ਬਣੀ। ਇਹ ਵੀ ਆਪਣੀ ਜਿਹੜੀ ਹੈਗੀ ਸ਼ਾਪ ਤੋਂ ਸੇਲ ਹੋਇਆ ਹੋਇਆ ਸੂਟ ਹੈ ਪਿਓਰ ਟੈਬੀ ਦਾ। ਦੇਖੋ, ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖਿਆ ਹੋਊ, ਪਿਓਰ ਟੈਬੀ ਦਾ ਜਿਹੜਾ ਹੈਗਾ ਸੂਟ ਹੈ, ਫੁੱਲ ਲਾਈਨਿੰਗ ਸੂਟ ਹੈ, ਬੜਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈਗਾ ਆ ਵਿੱਚ। ਤੇ ਇਹਦੇ ਨਾਲ ਦਾ ਸਾਡਾ ਅਗਲੇ ਆਪਣੇ ਹੈਗੇ ਨੇ ਜੀ ਇਹ ਵਾਲਾ ਸੂਟ। ਇਹ ਆਪਣੇ ਉਰੇ ਹੀ ਪਿੰਡ ਦੇ ਵਿੱਚੋਂ ਹੀ ਸੀਗੇ ਸੂਟ, ਇੱਕ ਭੈਣ ਦੇ ਦੋਨੇ ਸੂਟ ਸੀਗੇ। ਤੇ ਇਹਦੇ ਤੇ ਆਪਾਂ ਨੇ ਕੁਛ ਨਹੀਂ ਕੀਤਾ ਹੈਗਾ। ਬਾਹਾਂ ਜਿੱਦਾਂ ਸਿੰਪਲ ਸੀਗੀਆਂ, ਇਹਨਾਂ ਦੀਆਂ ਬਾਹਾਂ ਦਿਖਾਉਣੀ ਮੈਂ ਤੁਹਾਨੂੰ। ਆਪਾਂ ਥੋੜ੍ਹਾ ਬਹੁਤਾ ਡਿਜ਼ਾਈਨ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਹੀ ਕਰ ਦਿੰਦੇ ਹੁੰਦੇ ਆ। ਆਪਣੇ ਜਿਹੜੇ ਕਸਟਮਰ ਪੱਕੇ ਲੱਗੇ ਆ, ਹਨਾ, ਉਹਨਾਂ ਨੂੰ ਪਤਾ ਹੀ ਹੈ, ਆਪ ਹੀ ਕਹਿ ਦਿੰਦੇ ਨੇ ਕਿ ਤੁਸੀਂ ਆਪ ਹੀ ਖੁਦ ਹੀ ਕਰ ਦਿਓ ਜਿਵੇਂ ਕਰਨਾ। ਉਹ ਬਾਂਹ ਕਹਿ ਕੇ ਗਏ ਤੇ ਥੋੜ੍ਹੀ ਜਿਹੀ ਕਹਿੰਦੇ ਪੱਟੀ ਜਿਹੀ ਲਾ ਕੇ ਵੀ ਜਿੱਦਾਂ ਤੁਹਾਨੂੰ ਠੀਕ ਲੱਗੇਗੀ ਕਰ ਦਿਓ। ਮੈਂ ਇੱਥੇ ਦੋ ਵਲ ਪਾਏ ਆ, ਦੇਖੋ, ਇਹ ਜਿਹੜੀ ਪਾਈਪਿੰਗ ਕੱਢੀ ਹੈ ਲੈਸ ਦੀ, ਕਿਉਂਕਿ ਬਾਹਾਂ ਸਿੰਪਲ ਸੀਗੀਆਂ, ਬਾਕੀ ਸੂਟ ਦੇ ਉੱਤੇ ਵਰਕ ਸੀਗਾ, ਹਨਾ। ਬਾਹਾਂ ਮੈਨੂੰ ਸਿੰਪਲ ਲੱਗੀਆਂ, ਮੈਂ ਬਾਹਾਂ ਦੀ ਇਸ ਤਰ੍ਹਾਂ ਫਿਨਿਸ਼ਿੰਗ ਦੇਤੀ। ਦੇਖੋ ਕਿੰਨਾ ਵਧੀਆ ਲੱਗਦੀ ਹੈ। ਇਹ ਅਸੀਂ ਬਾਹਾਂ ਦੀ ਫਿਨਿਸ਼ਿੰਗ ਦੇਤੀ, ਬਾਕੀ ਸਿੰਪਲ ਹੈ ਜੀ। ਲਾਈਨਿੰਗ ਲੱਗੀ ਹੋਈ ਹੈ ਸੂਟ ਦੇ ਵਿੱਚ, ਲਾਈਨਿੰਗ ਸੂਟ ਦੇ ਵਿੱਚ ਲੱਗੀ ਹੋਈ ਹੈਗੀ। ਤੇ ਇੱਕ ਉਹਨਾਂ ਦਾ ਇਹ ਵਾਲਾ ਸੂਟ ਹੈ, ਇਹ ਉਹਨਾਂ ਦਾ ਦੁਪੱਟਾ ਸੀਗਾ ਸਾਡੇ ਕੋਲੇ, ਦੇ ਕੇ ਗਏ ਸੀਗੇ। ਸੇਮ ਆਪਾਂ ਨੇ ਵਰਕ ਕਰਾਇਆ, ਦੇਖੋ ਪੌਂਚੇ ਤੇ ਵੀ ਵਰਕ ਹੈਗਾ ਆ। ਆਹ ਦੇਖੋ, ਕਢਾਈ ਆਪਾਂ ਨੇ ਉੱਪਰ ਰੱਖੀ ਹੈ। ਇਹ ਉਹਨਾਂ ਦਾ ਦੁਪੱਟਾ ਸੀਗਾ, ਉਹਦੇ ਨਾਲ ਦਾ ਸੇਮ ਆਪਾਂ ਨੇ ਵਰਕ ਜਿਹੜਾ ਹੈਗਾ ਸੂਟ ਤੇ ਕਰਵਾਤਾ ਜੀ। ਪੀਚ ਕਲਰ ਦਾ ਦੁਪੱਟਾ ਸੀਗਾ, ਬਹੁਤ ਜ਼ਿਆਦਾ ਹੈਵੀ ਸੀਗਾ ਚਨੂਨ ਦਾ ਦੁਪੱਟਾ। ਇਹ ਆਪਾਂ ਨੇ ਥੋੜ੍ਹੇ ਥੋੜ੍ਹੇ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਵੀ ਜ਼ਿਆਦਾ ਹੈਵੀ ਵੀ ਨਹੀਂ ਕਰਵਾਉਣੀ, ਸਿੰਪਲ ਰੱਖਿਓ। ਜਿਹੜੀ ਦੁਪੱਟੇ ਤੇ ਵੇਲ ਸੀਗੀ ਆਪਾਂ ਨੇ ਉਹ ਕਰਵਾਤੀ। ਬਾਹਾਂ ਤੇ ਮੈਂ ਹਲਕੀ ਜਿਹੀ ਲੇਸ ਦਾ ਲਾਤੀ, ਬਾਹਾਂ ਤੇ ਆਪਾਂ ਨੇ ਥੋੜ੍ਹਾ ਜਿਹਾ ਲੈਸ ਦਾ ਟੱਚ ਦੇਤਾ, ਕਿਉਂਕਿ ਬਾਹਾਂ ਖਾਲੀ ਮੈਨੂੰ ਨਹੀਂ ਵਧੀਆ ਲੱਗੀਆਂ। ਵੈਸੇ ਇਹ ਕਢਾਈ ਕਰਵਾਈ ਸੀਗੀ ਅਸੀਂ ਬਾਹਾਂ ਵਾਸਤੇ, ਮੈਂ ਜਿਹੜੀ ਹੈਗੀ ਬਾਟਮ ਤੇ ਕਰਤੀ, ਸਲਵਾਰ ਤੇ ਮੈਨੂੰ ਜ਼ਿਆਦਾ ਵਧੀਆ ਲੱਗੀ ਇਹ ਵਾਲੀ ਕਢਾਈ।
ਤੁਹਾਨੂੰ ਸਾਡੀ ਸਿਲਾਈ ਕਿੱਦਾਂ ਦੀ ਲੱਗੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ। ਆਪਾਂ ਇੱਕ ਵਾਰੀ ਫੇਰ ਤੁਹਾਨੂੰ ਆਪਣਾ ਐਡਰੈਸ ਦੱਸਣ ਲੱਗੇ ਹਾਂ। ਆਪਣਾ ਐਡਰੈਸ ਹੈਗਾ ਜੀ Kaur Sandhu Boutique and Beauty Saloon, Dhuri, Barnala road ਤੇ ਕੱਕੜਵਾਲ ਚੌਂਕ ਤੇ ਦਸ਼ਮੇਸ਼ ਨਗਰ ਦੇ ਸਾਹਮਣੇ ਬਿਲਕੁਲ ਆਪਣਾ ਬੁਟੀਕ ਹੈਗਾ ਆ। ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ ਹੋ ਸਾਨੂੰ, ਹਨਾ। ਜੇ ਕਿਸੇ ਨੇ ਸਿਲਾਈ ਵਗੈਰਾ ਦੀ ਟ੍ਰੇਨਿੰਗ ਲੈਣੀ ਆ, ਉਹ ਵੀ ਲੈ ਸਕਦਾ। ਜੇ ਕਿਸੇ ਨੇ ਸੂਟ ਵਗੈਰਾ ਖਰੀਦਣੇ ਆ, ਉਹ ਵੀ ਸਾਡੇ ਕੋਲੋਂ ਖਰੀਦ ਸਕਦਾ ਜੀ, ਉਹ ਵੀ ਬਿਲਕੁਲ ਸਸਤੇ ਰੇਟਾਂ ਦੇ ਉੱਪਰ। ਤੇ ਜੇ ਕੋਈ ਬਿਊਟੀਸ਼ਨ ਦੀ ਟ੍ਰੇਨਿੰਗ ਲੈਣਾ ਚਾਹੁੰਦਾ, ਉਹ ਵੀ ਸਾਡੇ ਕੋਲੋਂ ਲੈ ਸਕਦਾ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।